ਹਾਂਜੀ ਬਾਈ ਜੀ, ਇਹ ਕੀ ਗੱਲ ਹੋਈ ਹੈ, ਕੀ ਕਹਿਣਾ ਚਾਹੁੰਦੇ ਹੋ ਇਸ ਸੰਬੰਧੀ?
ਇਹ ਜੀ ਜਿਹੜੀ ਜਗ੍ਹਾ ਹੈਗੀ ਹੈ, ਇਹਦੀ ਰਜਿਸਟਰੀ ਮੇਰੇ ਕੋਲੇ ਹੈ, ਮੇਰੇ ਨਾਂ ਹੈ ਜਗ੍ਹਾ। ਇਹ ਸੰਤਾ ਧਰ ਧਿਰ ਦੇ ਬੰਦੇ ਆ ਜਿਹੜੇ, ਇਹ ਧੱਕੇ ਨਾਲ ਉੱਥੇ ਕਹਿੰਦੇ ਆ ਇਹਨਾਂ ਤੋਂ ਪੈਪ ਪਵਾ ਰਹੇ ਸੀਗੇ। ਮੈਂ ਰੋਕਿਆ ਅਤੇ ਉਹ ਜਿਹੜੇ ਘਰ ਵਾਲੇ ਬੰਦੇ ਸੀ, ਤਿੰਨ ਘਰ ਸੀਗੇ, ਗੁਰਜੰਟ ਸਿੰਘ ਅਤੇ ਨਿਰਮਲ ਸਿੰਘ ਅਤੇ ਜਸਪਾਲ ਸਿੰਘ, ਇਹਨਾਂ ਨੇ ਮੇਰੇ ਸੱਟਾਂ ਮਾਰੀਆਂ। ਤਿੰਨਾਂ ਨੇ ਬਾਂਹ ਤੋੜਤੀ, ਸਿਰ 'ਚ ਸੱਟ ਮਾਰੀ ਹੈ, ਲੱਤਾਂ 'ਤੇ ਬਾਹਾਂ 'ਤੇ ਸਾਰੇ ਸੱਟਾਂ ਮੇਰੇ ਮਾਰੀਆਂ। ਅਤੇ ਮੇਰੇ ਘਰ ਵਾਲੀ ਦੇ ਜਸਵਿੰਦਰ ਸਿੰਘ ਆ ਜਿਹੜਾ ਗੁਰਚਰਨ ਸਿੰਘ ਦਾ ਮੁੰਡਾ, ਉਹਨੇ ਲੀੜੇ ਪਾੜੇ ਹੈ। ਅਤੇ ਉਹਨਾਂ ਦੀ ਜਿਹੜੀ ਮਾਂ ਹੈ, ਘਰ ਵਾਲੀ ਹੈ, ਉਹਨਾਂ ਨੇ ਉਹਨਾਂ ਨੂੰ ਮੁੱਕੀ ਧੌਲ ਮੁੱਕੀ ਕੀਤੀ ਹੈ। ਇੱਕ ਗੁਰਜੰਟ ਸਿੰਘ ਦੇ ਘਰ ਵਾਲੀ ਹੈ, ਇੱਕ ਗੁਰਮੇਲ ਕੌਰ ਹੈ। ਇਹਨਾਂ ਨੇ ਸਾਨੂੰ ਸਾਰਾ ਕੁਛ ਇਹਨਾਂ ਨੇ ਕੀਤਾ।
ਕੋਈ ਇਸ ਸੰਬੰਧੀ ਪੁਲਿਸ ਰਿਪੋਰਟ ਕਰਵਾਈ ਹੈ ਤੁਸੀਂ?
ਹਾਂਜੀ, ਪੁਲਿਸ ਰਿਪੋਰਟ ਕਰਵਾਈ ਹੈ ਅਤੇ
ਕੋਈ ਪੁਲਿਸ ਮੁਲਾਜ਼ਮ ਤੁਹਾਡੇ ਬਿਆਨ ਲੈਣ ਲਈ ਪਹੁੰਚਿਆ?
ਨਹੀਂ, ਬਿਆਨ ਲੈਣ ਲਈ ਇੱਥੇ ਨਹੀਂ ਪਹੁੰਚਿਆ ਜੀ। ਉੱਥੇ ਮੌਕੇ 'ਤੇ ਮੁਲਾਜ਼ਮ ਗਏ ਸੀਗੇ, ਮੌਕਾ ਵੇਖ ਕੇ ਆਏ ਆ।
ਉਹਨਾਂ ਨੂੰ ਕੀ ਕਿਹਾ ਤੁਸੀਂ?
ਅਸੀਂ ਕਿਹਾ ਵੀ ਸਾਡੇ ਸੱਟਾਂ ਮਾਰੀਆਂ ਇਹਨਾਂ ਨੇ। ਉਹ ਆਂਦੇ ਵੀ ਤੁਸੀਂ ਉੱਥੇ ਬਾਘੇ ਪੁਰਾਣੇ ਗਿਆਰਾਂ ਵਜੇ ਆ ਜਾਓ, ਇਹਨਾਂ ਨੂੰ ਵੀ ਸੱਦਿਆ, ਤੁਹਾਨੂੰ ਵੀ ਸੱਦਿਆ। ਹਜੇ ਤੱਕ ਉਹਨਾਂ ਨੇ ਕੋਈ ਕਾਰਵਾਈ ਨਹੀਂ ਕੀਤੀ ਗੀ। ਅਸੀਂ ਉਤੋਂ ਆ ਕੇ ਅਸੀਂ ਫਿਰ ਬਾਘਾ ਪੁਰਾਣਾ ਨਹੀਂ ਗਏ ਕਿ ਸੱਟਾਂ ਵੱਜੀਆਂ ਕਰਕੇ। ਮੈਨੂੰ ਮੇਰੇ ਜਵਾਈ ਤੀਹ ਕਿਲੋਮੀਟਰ ਤੋਂ ਆ ਕੇ ਚੱਕ ਕੇ ਅਤੇ ਲੈ ਕੇ ਆਏ ਹੈ। ਕੁੜੀ ਮੇਰੀ, ਉਹਨੇ ਮੈਨੂੰ ਦਾਖਲ ਕਰਾਇਆ ਇੱਥੇ ਆ ਕੇ। ਜਵਾਕ ਮੇਰੇ ਦੋਨੇ ਮੁੰਡੇ ਘਰੇ ਹੈ ਨਹੀਂ ਸੀਗੇ, ਮੈਂ ਅਤੇ ਮੇਰੇ ਘਰ ਵਾਲੀ ਦੋਨੇ ਹੀ ਘਰੇ ਸੀਗੇ, ਹੋਰ ਸਾਡਾ ਬੰਦਾ ਕੋਈ ਨਹੀਂ ਸੀਗਾ।
ਕਿੰਨੇ ਜਾਣੇ ਸੀ ਜਿਨ੍ਹਾਂ ਨੇ ਕੁੱਟਿਆ ਤੁਹਾਨੂੰ?
ਉਹ ਜੀ ਗਿਆਰਾਂ ਬਾਰਾਂ ਬੰਦੇ ਸੀਗੇ, ਬੰਦੇ ਬੁੜੀਆਂ।
ਇਹ ਬਾਂਹ 'ਤੇ ਕਿੰਨੀ ਸੱਟ ਆ, ਟੁੱਟੀ ਆ ਬਾਂਹ?
ਹਾਂ, ਬਾਂਹ ਟੁੱਟੀ ਹੈ ਜੀ।
ਅਤੇ ਸਿਰ 'ਤੇ ਕਿੰਨੀ ਕੁ ਸੱਟ ਹੈ?
ਸਿਰ 'ਤੇ ਵੀ ਹੈਗੀ ਹੈ ਜੀ, ਅੱਧਾ ਸਿਰ ਮੇਰਾ ਨਹੀਂ ਕੰਮ ਕਰਦਾ ਗਾ ਅਤੇ ਪੱਟ ਮੇਰਾ ਨਹੀਂ ਕੰਮ ਕਰਦਾ ਗਾ, ਲੱਤ ਅਤੇ ਜਾਂ ਕਹਿੰਦੇ ਮੇਰੇ ਮਗਰਲੇ ਪਾਸੇ ਮੋਢੇ 'ਤੇ ਇੱਕ ਸੱਟ ਹੈਗੀ ਹੈ, ਉਹ ਵੀ ਨਹੀਂ ਕੰਮ ਕਰਦਾ ਮੇਰਾ ਮੋਢਾ ਵੀ। ਅਤੇ ਮੈਂ ਆਪਦੇ ਲਈ ਸਾਰੀ ਕਾਨੂੰਨੀ ਕਾਰਵਾਈ ਕਰਨੀ ਚਾਹੁੰਦਾ ਵੀ ਸਹੀ ਢੰਗ ਤਰੀਕੇ ਨਾਲ ਕੀਤੀ ਜਾਵੇ, ਇਹਦੀ ਮੇਰੀ ਮੰਗ।
ਤੁਹਾਨੂੰ।